ਹੁਸ਼ਿਆਰਪੁਰ ਕੇਂਦਰੀ ਸਹਿਕਾਰੀ ਬੈਂਕ ਵੱਲੋਂ ਬੈਂਕ ਦੇ ਮੁੱਖ ਦਫ਼ਤਰ ਹੁਸ਼ਿਆਰਪੁਰ ਵਿਖੇ ਨਿਯੁਕਤੀ ਪੱਤਰ ਵੰਡ ਸਮਾਗਮ ਕਰਵਾਇਆ ਗਿਆ ਆਪਣੇ ਪਰਿਵਾਰ ਚ ਲੈ ਕੇ ਕਿਥੇ ਪੰਜਾਬ ਦੀ ਸੇਵਾ ਕਰੇ ਉੱਥੇ ਆਪਣੇ ਮਾਪੇ ਪੈਣਾ ਭਰਾਵਾਂ ਦੇ ਨਾਲ ਹੈ ਕਿਸੇ ਵੀ ਸਖਾ ਆਪਣੇ ਬੱਚਿਆਂ ਨੂੰ ਰੈਗੂਲਰ ਲੋਕ ਹੋਰ ਬੜੀ ਇਹਦੇ ਵਿੱਚ ਇੱਕ ਹੀ ਗੱਲ ਉਹਨਾਂ ਅੰਦਰ ਅੰਦੇਸੀ ਦੋ ਆਪਕੀ ਸੇਵਾ ਵਿੱਚ ਹੋਰ ਬਹੁਤ ਹੀ ਮਹਾਨਜੋਗ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਤ ਸਿੰਘ ਜੀ ਬਾਣ ਨੈਕਸਟ ਸ਼੍ਰੀਮਤੀ ਜੋਤਪੰਨਾ ਚੰਡੀਗੜ੍ਹ ਜੀ ਤੇ ਉਹ ਆਈ ਡਾਕਾ ਨਾਲ ਲੰਧਾ ਮੰਡਾ ਤਸੀਪਟਾਲਾ ਜੀ ਕਲੈਪਿੰਗ ਜੀ ਕਰਦੇ ਗੋਰੀ ਜੀ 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 ਜ ਨਿਸ਼ਾਨਾ ਰਿਹਾ ਸ਼ੁਰੂ ਤੋਂ ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਸੈਟਲ ਕਰਨਾ ਉਹ ਨੌਕਰੀਆਂ ਦੇ ਰਹੀ ਆ। ਉਹ ਸਬੰਧ ਦੇ ਵਿੱਚ ਜਿੱਥੇ ਸਰਕਾਰ ਅਜੇ ਤੱਕ 42000 ਤੋਂ ਜ਼ਿਆਦਾ ਨੌਕਰੀਆਂ ਬੱਚਿਆਂ ਨੂੰ ਰੈਗੂਲਰ ਨੌਕਰੀਆਂ ਔਰ 12000 ਤੋਂ ਜ਼ਿਆਦਾ ਬੱਚੇ ਜਿਹੜੇ ਕੱਚੇ ਮਲਾਜ਼ਮ ਸੀ ਉਹਨਾਂ ਨੂੰ ਪੱਕੇ ਜਾਂ ਉਹਨਾਂ ਨੂੰ ਵਧੀਆ ਉਹਦੇ ਚ ਲੈ ਕੇ ਆਂਦਾ ਸਕਿੱਲ ਚ ਲੈ ਕੇ ਆਂਦਾ। ਔਰ ਉਹਦੇ ਨਾਲ ਨਾਲ ਮੈਨੂੰ ਬੜੀ ਖੁਸ਼ੀ ਹੈ ਵੀ ਇਸ ਨੂੰ ਸ਼ਾਭੂ ਕੋਪਰੇਟਿਵ ਬੈਂਕ ਜਿਹੜਾ ਹੈ ਉਹਨਾਂ ਦੇ ਸਾਡੇ ਮੇਰੇ ਨਾਲ ਚੇਅਰਮੈਨ विक्रम शर्मा बॉबी जी और सारे साथी एमडी साहब इनने ਦੇ ਡਾਇਰੈਕਟਰ ਸਾਹਿਬਾਨ ਜਿੰਨੇ ਵੀ ਹੈ ਅੱਜ 21 ਤੋਂ ਜ਼ਿਆਦਾ ਅਸਾਮੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ ਜਿਹਦੇ ਵਿੱਚ ਕਲਰਕ ਲੈਵਲ ਦੇ ਬੱਚੇ ਆ ਔਰ ਕੰਪਿਊਟਰ ਦੇ ਲਈ ਜਾਂ ਜੋ ਵੀ ਉਹਨਾਂ ਦੀ ਜੌਬਸ ਹੈਗੀਆਂ ਉਹਨਾਂ ਨੂੰ ਰੈਗੂਲਰ ਜੌਬਸ ਮਿਲੀ ਆ ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਬੱਚਿਆਂ ਨੂੰ ਜੌਬ ਮਿਲੀ ਆ ਉੱਥੋਂ ਬਹੁਤ ਸਾਰੇ ਬੱਚੇ ਦੂਰੋਂ ਵੀ ਆਏ ਆ ਸੋ ਇਹਨਾਂ ਨੂੰ ਜਿੱਥੇ ਅੱਜ ਵਧਾਈ ਆ ਔਰ ਇੱਕ ਗੱਲ ਹੈ ਵੀ ਆਪਣ ਡੂ ਯਰ ਡਿਊਟੀ ਬੈਸਟ ਆਪਣੀ ਡਿਊਟੀ ਨੂੰ ਅੱਛੀ ਤਰ੍ਹਾਂ ਕਰਨਾ ਬੰਦਾ ਆਪਣੀ ਤਰੱਕੀ ਕਰਦਾ ਜਾਂਦਾ ਔਰ ਕਿਉਂਕਿ ਬੈਸਟ ਬੈਂਕ ਹੈ ਹੁਸ਼ਿਆਰਪੁਰ ਦਾ ਔਰ ਇਹਨੂੰ ਹੋਰ ਬੈਸਟ ਬਣਾਉਣ ਦੇ ਲਈ ਜਿਹੜੀ ਜਿੰਨੀ ਮੈਨੇਜਮੈਂਟ ਹੈ ਇਹ ਇਹਨਾਂ ਲਈ ਮੈਂ ਕਹਣਾ ਇਹਨਾਂ ਦੀ ਜਿੰਨੀ ਛਲਾਂਗਾ ਕੀਤੀ ਜਾਵੇ ਘਟਾ ਹੈ ਕਾਪਰੇਟ ਬੈਂਕਾਂ ਦੇ ਉੱਤੇ ਇਸ ਵੇਲੇ ਅਸੀਂ ਦੇਖਦੇ ਸੀ ਬਹੁਤ ਸਾਰੇ ਬੈਂਕ ਜਿਹੜੇ ਆਪਣੇ ਪੈਰਾਂ ਤੇ ਨਹੀਂ ਹੈ ਲੇਕਿਨ ਇਹ ਬੈਸਟ ਹੈ ਔਰ ਇਹਨੂੰ ਹੋਰ ਵੈਸਟ ਲਈ ਜਿਹੜੇ ਪ੍ਰਯਾਸ ਰਤ ਹੈਗੇ ਆ ਲਗਾਤਾਰ ਕੋਸ਼ਿਸ਼ ਕਰ ਰਿਹਾ ਉਹਦੇ ਲਈ ਵੀ ਇਹਨੂੰ ਬਹੁਤ-ਬਹੁਤ ਮੁबारकਾ ਦਿੰਨਾ ਚੇਅਰਮੈਨ ਸਾਹਿਬ ਨੂੰ ਔਰ ਡਾਇਰੈਕਟਰ ਸਹਿਬਾਨ ਨੂੰ ਖਾਸ ਤੌਰ ਤੇ ਔਰ ਆਫੀਸਰ ਸਹਿਬਾਨ ਨੂੰ ਜਿੰਨੇ ਤੇ ਡੈਪਿਊਟ ਆਲਰੇਡੀ ਔਰ ਮੈਂ ਇਹ ਆਈਜੀ ਸਾਹਿਬ ਡੋਗਰਾ ਸਾਹਿਬ ਬੈਠੇ ਆ ਇਹ ਆਪਸੀ ਫਰੈਂਡ ਆ ਇਹਨਾਂ ਦੇ ਵਿਕਰਮ ਜੀ ਦੇ ਬ੍ਰਦਰ ਜਤਿੰਦਰ ਸ਼ਰਮਾ ਜੀ ਵਿੱਕੀ ਜੀ ਉਹ ਵੀ ਨਾਲ ਆ ਮੌਜੂਦ ਆ ਔਰ ਬਹੁਤ ਸਾਰੇ ਸਾਥੀ ਇੱਥੇ ਮੌਜੂਦ ਆ ਮੈਂ ਸਭ ਦਾ ਧੰਨਵਾਦ ਕਰਦਾ ਔਰ ਬੱਚਿਆਂ ਨੂੰ ਫੇਰ ਦੁਆਰਾ ਬਹੁਤ-ਬਹੁਤ ਵਧਾਈ ਦਿੰਨਾ ਆਪਣੇ ਵੱਲੋਂ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ ਬਹੁਤ ਬਹੁਤ ਸ਼ੁਕਰੀਆ